ਤੁਹਾਨੂੰ ਪੂਰਾ ਵਿਸ਼ਵਾਸ ਹੈ ਕਿ ਜੇ ਤੁਸੀਂ ਇਹ ਧਾਗਾ ਆਪਣੇ ਵੀਰ ਨੂੰ ਬੰਨ੍ਹ ਦਿੱਤਾ ਤੇ ਉਹਨੇ ਫਿਰ ਤੁਹਾਡੀ ਰੱਖਿਆ ਕਰਨੀ ਹੈ? ਜਰਾ ਇੱਕ ਵਾਰ ਸੋਚ ਕੇ ਦੇਖੋ, ਹਫਤੇ ਵਿੱਚ ਜਾਂ ਮਹੀਨੇ ਵਿੱਚ ਤੁਹਾਡੇ ਵੀਰ ਦਾ ਫੋਨ ਕਿੰਨੀ ਵਾਰ ਆਉਂਦਾ ਤੁਹਾਡੇ ਕੋਲ, ਜਾਂ ਕਦੋਂ ਤੁਹਾਡੇ ਦੁੱਖ ਸੁੱਖ ਵਿੱਚ ਖਲੋਂਦਾ ਹੈ? ਧਾਗੇ ਨਾਲ ਨਹੀਂ, ਦਿਲੋਂ ਅਗਰ ਭੈਣ ਭਰਾ ਜੁੜੇ ਹਨ ਤੇ ਧਾਗਿਆਂ ਦੀ ਲੋੜ ਨਹੀਂ ਹੈ, ਬਟ ਸਮਾਜ ਵਿੱਚ ਰਹਿਣਾ ਵੀ ਨਾ ਤੇ ਰੱਖੜੀ ਮਨਾਣੀ ਪੈਣੀ ਹੈ। ਤੇ ਰੱਖੜੀ ਜੇ ਮਨਾਣੀ ਹੈ ਤੇ ਬਹੁਤ ਜ਼ਰੂਰੀ ਨਹੀਂ ਹੈ ਕਿ ਧਾਗੇ ਦੀ ਲੋੜ ਹੋਵੇ। ਤੁਸੀਂ ਗੁਰੂ ਦਾ ਦਿੱਤਾ ਕੜਾ, ਸਿਮਰਨਾ, ਕੁਝ ਵੀ ਦੇ ਸਕਦੇ ਹੋ ਨਾ ਆਪਣੇ ਵੀਰ ਨੂੰ। ਜਿੰਨੀ ਵਾਰ ਸਿਮਰਨ ਕਰੇਗਾ, ਉਨੀ ਵਾਰ ਭੈਣ ਦੀ ਯਾਦ ਆਏਗੀ, ਉਹਨੂੰ ਯਾਦ ਆਏਗਾ ਕਿ ਹਾਂ, ਭੈਣ ਨੇ। ਹਾਂ, ਸਾਈਜ਼ ਦਾ ਜ਼ਰੂਰ ਇਸ਼ੂ ਹੋ ਜਾਂਦਾ ਹੈ, ਕਿਹੜਾ ਕੜਾ ਲੈ ਜਾਵਾਂ, ਕਿਹੜਾ। ਸਿਮਰਨੇ ਵਿੱਚ ਕੋਈ ਸਾਈਜ਼ ਦਾ ਇਸ਼ੂ ਨਹੀਂ ਹੈ। ਨਾਲ ਨਾਲ ਜੇ ਰੱਖੜੀ ਦਾ ਤਿਉਹਾਰ ਮਨਾ ਰਹੇ ਹੋ, ਵਧੀਆ ਜੀ ਵੀਰ ਦਾ ਸਾਈਜ਼ ਪੁੱਛ ਕੇ ਬਹੁਤ ਵਧੀਆ ਵਧੀਆ ਕਲਰ ਆਉਂਦੇ ਨੇ, ਪਗੜੀ ਤੋਂ ਵਧੀਆ ਜੀ ਬਣਾ ਕੇ, ਗਿਫਟ ਪੈਕ ਬਣਾ ਕੇ ਨਾਲ ਰੱਖੜੀ ਬੰਨ੍ਹ ਦੋ। ਰੱਖੜੀ ਤੇ ਵੀਰੇ ਨੇ ਕੱਲ ਨਹਾਣਾ ਵੇ, ਧਾਗਾ ਗਿੱਲਾ ਹੋ ਜਾਣਾ ਹੈ, ਹੋਰ ਉਹਨੇ ਲਾਹ ਕੇ ਸੱਟ ਦੇਣਾ ਹੈ, ਦੀ ਐਂਡ। ਨਹੀਂ, ਤੁਸੀਂ ਵਧੀਆ ਜੀ ਪੱਗ ਦੋ। ਜਿੰਨੀ ਵਾਰ ਵੀਰ ਉਹ ਗੁਰੂ ਦੀ ਦਸਤਾਰ ਸਜਾਏਗਾ, ਉਹਨੂੰ ਤੁਹਾਡੀ ਯਾਦ ਆਏਗੀ, ਇਹ ਮੇਰੀ ਭੈਣ ਨੇ ਰੱਖੜੀ ਵਾਲੇ ਦਿਨ ਮੈਨੂੰ ਪੱਗ ਦਿੱਤੀ ਸੀ। ਸੋ ਕੋਈ ਵੀ ਤਿਉਹਾਰ ਮਨਾਓ, ਗੁਰੂ ਦੇ ਨਾਲ ਚੱਲ ਕੇ ਵੀ ਮਨਾ ਸਕਦੇ ਹੋ, ਯਾਦਗਾਰੀ ਤਿਉਹਾਰ ਮਨਾ ਸਕਦੇ ਹੋ। ਇਸ ਲਈ ਮੈਂ ਕਹਿੰਦਾ ਵਾਂ, ਜਾਂ ਤੇ ਕੜਾ ਦਿਓ, ਸਿਮਰਨਾ ਦਿਓ, ਜਾਂ ਵਧੀਆ ਵੀਰੇ ਦੇ ਨਾਪ ਦੀ ਵਧੀਆ ਪੱਗ ਦਿਓ। ਸਮਾਜ ਦੇ ਨਾਲ ਰਹਿ ਕੇ ਤੁਸੀਂ ਸਾਰੇ ਤਿਉਹਾਰ ਸੈਲੀਬ੍ਰੇਟ ਕਰ ਸਕਦੇ ਹੋ, ਪਰ ਗੁਰੂ ਦਾ ਵੀ ਧਿਆਨ ਰੱਖੋ। ਤੁਸੀਂ ਤੇ ਜਾ ਕੇ ਗੁਰੂ ਸਾਹਿਬ ਨੂੰ ਹੀ ਰੱਖੜੀ ਬੰਨ੍ਹ ਦਿੰਦੇ ਹੋ। ਕਿਤਨੀ ਬੇਵਕੂਫੀ ਭਰੇ ਉਹ ਸਟੈਪ ਹੈਗੇ ਨੇ ਜਾ ਕੇ ਗੁਰੂ ਸਾਹਿਬ ਦੇ। ਜਿਹੜੀਆਂ ਬੀਬੀਆਂ ਨਹੀਂ ਜਾ ਕੇ ਰੱਖੜੀ ਬੰਨ੍ਹਦੀਆਂ, ਇਹਦਾ ਮਤਲਬ ਗੁਰੂ ਸਾਹਿਬ ਉਹਦੀ ਰੱਖਿਆ ਨਹੀਂ ਕਰਨਗੇ? ਤੁਸੀਂ ਰੱਖੜੀ ਬੰਨ੍ਹ ਕੇ ਗੁਰੂ ਨੂੰ ਭਰਾ ਬਣਾ ਲਿੱਤਾ, ਗੁਰੂ ਦੀ ਮੰਨਦੇ ਹੋ? ਜਦੋਂ ਗੁਰੂ ਦੀ ਮੰਨਣ ਦੀ ਗੱਲ ਆਉਂਦੀ ਹੈ ਤਾਂ ਕਰਵਾ ਚੌਥ ਦੇ ਵਰਤ ਰੱਖ ਲਓ, ਤਾਂ ਇਹ ਉਹ ਚੱਲ ਪਓ ਦੂਜੇ ਪਾਸੇ, ਰੀਤੀ ਰਿਵਾਜ ਪਾਸੇ। ਗੁਰੂ ਹਰ ਪਖੰਡ ਤੋਂ ਦੂਰ ਕਰਦਾ ਹੈ, ਮੰਨਦੇ ਨਹੀਂ ਹੋ, ਜਾ ਕੇ ਉੱਥੇ ਰੱਖੜੀਆਂ ਗੁਰੂ ਸਾਹਿਬ ਦੇ ਉੱਥੇ ਪਾਵੇ ਤੇ ਬੰਨ੍ਹ ਆਉਂਦੇ ਹੋ। ਐਸੀਆਂ ਬੇਵਕੂਫੀਆਂ ਨਾ ਕਰਿਆ ਕਰੋ। ਸਿੱਖ ਧਰਮ ਵਿਲੱਖਣ ਧਰਮ ਹੈ। ਸੋ ਰੱਖੜੀ ਦਾ ਤਿਉਹਾਰ ਮਨਾਉਣਾ ਹੈ, ਬਹੁਤ ਸੋਹਣੀ ਸੋਹਣੀ ਵੀਰ ਵਾਸਤੇ ਪੱਗ ਫਸਟ ਕਲਾਸ ਲੈਣੀ ਹੈ, ਕਲਰ ਸਾਈਜ਼ ਲੈ ਕੇ ਸਵਾ ਕੇ ਵੀਰ ਨੂੰ ਗਿਫਟ ਪੈਕ ਬਣਾ ਕੇ ਦਿਓ। ਇੱਕ ਦੋ, ਦੋ ਦੋ, ਤਿੰਨ ਦੋ, ਨਾਲ ਕੜੇ ਦੋ, ਸਿਮਰਨੇ ਦੋ। ਆਓ ਸਮਾਜ ਦੇ ਨਾਲ ਰਹਿ ਕੇ ਰੱਖੜੀ ਦਾ ਤਿਉਹਾਰ ਮਨਾਓ ਔਰ ਵਧੋ ਫੁੱਲੋ, ਭੈਣ ਭਰਾਵਾਂ ਦਾ ਪਿਆਰ ਬਣਿਆ ਰਵੇ। ਲੇਕਿਨ ਕਿਸੇ ਵਕੀਲ ਨੂੰ ਪੁੱਛ ਕੇ ਦੇਖੋ, ਹਜ਼ਾਰੋਂ ਕੇਸ ਲੱਗੇ ਹੋਏ ਹਨ ਅਦਾਲਤਾਂ ਵਿੱਚ ਭੈਣ ਭਰਾਵਾਂ ਦੀ ਲੜਾਈਆਂ ਤੇ ਜਾਇਦਾਦ ਵਾਸਤੇ।
ਫਿਰ ਰੱਖੜੀ ਵਿਚਾਰੇ ਬਚਪਨ ਤੋਂ ਤੇ ਰੱਖੜੀ ਬੰਨ੍ਹਦੀ ਆ ਰਹੀ ਹੈ, ਸਵੇਰੇ ਆ ਕੇ ਕਚਹਿਰੀਆਂ ਵਿੱਚ ਖੜੇ ਨੇ ਭੈਣ ਭਰਾ, ਇਹ ਜਾਇਦਾਦ ਅੱਧੀ ਚਾਹੀਦੀ ਹੈ। ਸੋ ਤਿਉਹਾਰ ਇਸ ਤਰ੍ਹਾਂ ਨਹੀਂ ਹੁੰਦੇ, ਤਿਉਹਾਰ ਹੁੰਦੇ ਨੇ ਦਿਲੋਂ। ਜੇ ਦਿਲ ਜੁੜਿਆ ਹੈ ਤੇ ਰੱਖੜੀ ਦੇ ਧਾਗਿਆਂ ਦੀ ਵੀ ਨਹੀਂ ਲੋੜ ਹੈ, ਲੇਕਿਨ ਮਨਾਣਾ ਹੈ ਤੇ ਕਲੇ ਨਾਲ, ਪਗੜੀ ਨਾਲ, ਗੁਰੂ ਸਾਹਿਬ ਨਾਲ ਚੱਲ ਕੇ ਮਨਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।